ਮੇਰਾ ਨਾਮ ਰੂਪ ਸਿੰਘ ਹੈ ਜੀ।
ਰੂਪ ਸਿੰਘ ਜੀ, ਆਹ ਤੁਹਾਡੇ ਪਿੰਡ ਸੇਵਾ ਕੇਂਦਰ ਬਣਿਆ ਬਾਦਲ ਸਰਕਾਰ ਵੇਲੇ, ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਆਹ ਹੁਣ ਰੂੜੀਆਂ ਲੱਗ ਰਹੀਆਂ ਨੇ, ਸਰਕਾਰ ਨੂੰ ਵੱਲ ਧਿਆਨ ਦੇਣਾ ਚਾਹੀਦਾ ਹੈ ਜਾਂ ਇਹ ਪੈਸਾ ਲਾਇਆ ਬੇਫਜ਼ੂਲੀ ਸੀ?
ਨਹੀਂ ਵੀਰ ਜੀ, ਧਿਆਨ ਦੇਣਾ ਚਾਹੀਦਾ ਹੈ ਇਹਨੂੰ, ਮਤਲਬ ਚੰਗੀ ਇਹਦੀ ਰਿਪੇਅਰ ਕਰਕੇ, ਮੇਨਟੇਨੈਂਸ ਕਰਕੇ ਇਹਨੂੰ ਪੰਚਾਇਤ ਦੇ ਹਵਾਲੇ ਕੀਤਾ ਜਾਵੇ। ਪੰਚਾਇਤ ਥੋੜਾ ਬਹੁਤਾ ਪੰਚਾਇਤ ਨੂੰ ਫੰਡ ਦਿੱਤਾ ਜਾਵੇ, ਚਾਰ ਦੀਵਾਰੀ ਬਾਉਂਡਰੀ ਮਾਰੀ ਜਾਵੇ, ਬਾਉਂਡਰੀ ਮਾਰ ਕੇ ਇਹਦਾ ਵਧੀਆ ਬੂਟੇ ਬਾਟੇ ਲੱਗ ਜਾਣ, ਬੈਠਣ ਨੂੰ ਬਜ਼ੁਰਗਾਂ ਦੇ ਬੈਠਣ ਨੂੰ ਹੋ ਜੇ, ਚੰਗੀ ਚੀਜ਼ਾਂ ਚੰਗੀਆਂ ਹੋਣਗੀਆਂ। ਜੇ ਬੈਠਣ ਨੂੰ ਬਜ਼ੁਰਗਾਂ ਦੇ ਹੋ ਜਾਊਗਾ, ਵਿਚਾਰੇ ਬਹਿ ਕੇ ਅਖਬਾਰ ਪੜ੍ਹ ਸਕਦੇ ਨੇ, ਆਪਣਾ ਬੁਢਾਪਾ ਕੱਟ ਸਕਦੇ ਨੇ, ਚਾਰ ਬੰਦੇ ਚੰਗੀਆਂ ਚੀਜ਼ਾਂ ਸਿੱਖਣਗੇ। ਇਹ ਹੁਣ ਰੂੜੀਆਂ ਲੱਗ ਰਹੀਆਂ ਨੇ, ਰੂੜੀਵਾਦੀ ਬਣ ਗਿਆ ਇਹ। ਇਹਦਾ ਕੀ ਹੈ, ਕੋਈ ਇਹਦਾ ਹੱਲ ਹੈ ਕੋਈ ਇੰਨਾ 14 ਲੱਖ?
ਸੇਵਾ ਕੇਂਦਰ ਦਾ ਮਤਲਬ ਵੀ ਲੋਕਾਂ ਨੂੰ ਇੱਥੇ ਸਰਕਾਰ ਨੇ ਸੇਵਾਵਾਂ ਬਹਾਲ ਦੇਣੀਆਂ ਸੀ।
ਬਹਾਲ ਕਰਨੀਆਂ ਨੇ, ਹਾਂ।
ਜਿਹੜੀਆਂ ਕਿਸੇ ਬਜ਼ੁਰਗਾਂ ਦੀਆਂ ਪੈਨਸ਼ਨਾਂ ਸੀਆਂ ਜਾਂ ਕੋਈ ਹੋਰ ਛੋਟੀਆਂ ਮੋਟੀਆਂ ਜਿਹੜੀਆਂ ਪਿੰਡ ਵਾਲੀਆਂ ਦੀਆਂ ਲੋੜਾਂ ਸਰਕਾਰ ਤੱਕ ਸੀਆਂ, ਉਹ ਕਰਨੀਆਂ ਸੀਆਂ।
ਹੋਣੀਆਂ ਵੀ ਚਾਹੀਦੀਆਂ ਨੇ ਜੀ ਉਹ।
ਤੇ ਇੱਥੇ ਇਹ ਜਦੋਂ ਬਣਿਆ ਸੀ, ਉਸ ਤੋਂ ਬਾਅਦ ਚੱਲਿਆ ਕੋਈ, ਸੇਵਾਵਾਂ ਦਿੱਤੀਆਂ ਸਰਕਾਰ?
ਹਾਂ ਜੀ, ਕੁਛ ਮੁੰਡਾ ਇੱਥੋਂ ਰੋਡੇਵਾਲ ਤੋਂ ਆਉਂਦਾ ਸੀ, ਇੱਥੇ ਪ੍ਰਾਈਵੇਟ ਮੁੰਡਾ ਰੱਖਿਆ ਸੀ, ਕੁਛ ਟਾਈਮ ਚੱਲਿਆ, ਉਦੋਂ ਮੁੜ ਕੇ ਫਿਰ ਬਾਦਲ ਸਰਕਾਰ ਨੇ ਇਹ ਖਾਰਜੀ ਕਰਤੇ ਸੀ।
ਬਾਦਲ ਸਰਕਾਰ ਨੇ ਕੀਤੇ ਸੀਗੇ ਜਾਂ ਆਮ?
ਨਹੀਂ, ਬਾਦਲ ਸਰਕਾਰ ਨੇ ਕਰਤੇ ਸੀ ਪਹਿਲਾਂ ਤਾਂ ਖਾਰਜੀ ਪੂਰੇ ਸਾਰੇ, ਸਾਰਿਆਂ ਚ ਵੀ ਇਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲੀਆਂ ਵਿਚਾਰਿਆਂ ਨੂੰ, ਆਟੋਮੈਟਿਕ ਬੰਦ ਹੋ ਗਈ ਜੀ ਇਹ। ਉਦੋਂ ਮੁੜ ਕੇ ਆਮ ਆਦਮੀ ਪਾਰਟੀ ਨੇ ਜਮੀ ਖਤਮ ਕਰਤੇ। ਖਤਮ ਕਰਨ ਤੋਂ ਬਾਅਦ ਫਿਰ ਮੇਨ ਮੇਨ ਚਲਾਤੇ ਜਿੱਥੇ ਤੇ ਲੋੜ ਹੈ, ਜਿਵੇਂ ਘੁੜਨਾ ਚੱਲ ਰਿਹਾ ਹੁਣ, ਬਾਕੀ ਖੜੇ ਨੇ।
ਪਰ ਆਮ ਪਾਰਟੀ ਸਰਕਾਰ ਤੇ ਕਹਿੰਦੇ ਸੀ ਘਰ ਘਰ ਸਹੂਲਤਾਂ ਦੇਵਾਂਗੇ, ਪਰ ਆਹ ਸਹੂਲਤਾਂ
ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਸਰਕਾਰ ਨੂੰ ਇਹੋ ਜਿਹੇ ਫੈਸਲੇ ਜਿਹੜੇ ਸੋਚ ਸਮਝ ਕੇ ਲੈਣੇ ਚਾਹੀਦੇ ਆ, ਜਿਹੜੇ ਲੋਕਾਂ ਦੇ ਕੰਮ ਆਉਣ ਉੱਥੇ ਹੀ ਮਤਲਬ ਚਲਾਉਣੇ ਚਾਹੀਦੇ ਆ?
ਇਹ ਚੀਜ਼ਾਂ ਨੇ ਜੀ, ਇਹ ਵੈਸੇ ਸੋਚ ਸਮਝ ਕੇ ਤਾਂ ਕੋਈ ਸਰਕਾਰ ਵੀ ਨਹੀਂ ਚਲਾ ਸਕਦੀ ਜੀ ਹੁਣ, ਠੀਕ ਹੈ। ਸਰਕਾਰਾਂ ਵੋਟ ਨੀਤੀ ਤੇ ਆ ਗਈਆਂ, ਸਰਕਾਰਾਂ ਨੂੰ ਵੋਟ ਚਾਹੀਦੀ ਹੈ, ਵੋਟ ਲਓ, ਰਾਜ ਕਰੋ, ਹੋਰ ਕੋਈ ਮਤਲਬ ਨਹੀਂ, ਠੀਕ ਹੈ। 5 ਸਾਲ ਆਪਦੇ ਟਾਈਮ ਪਾਸ ਕਰੋ, ਆਪਦੇ ਪੁੱਤ ਪੋਤੇ ਪੜੋਤੇ ਪਾਲੋ, ਐਸ਼ ਕਰੋ, ਬਸ।
ਤੇ ਪਬਲਿਕ ਦਾ ਪੈਸਾ ਜਿਹੜਾ
ਪਬਲਿਕ ਜਾਵੇ ਭਾੜ ਚ, ਪਬਲਿਕ ਉਹਨਾਂ ਨੇ ਕੀ ਲੈਣਾ ਹੈ? ਪਬਲਿਕ ਤਾਂ ਮੌਕੇ ਤੇ ਉਹਨਾਂ ਨੇ ਲਿਆ ਕੇ ਦਵਾਈ ਦੇ ਦੇਣੀ, ਲਿਆ ਕੇ 5-5, 7-7 ਰੁਪਏ ਦੀ ਸ਼ੀਸ਼ੀਆਂ ਦੇ ਦੇਣੀਆਂ ਨੇ। ਪਬਲਿਕ ਉਸ ਤੇ ਮੌਕੇ ਤੇ ਖੁਸ਼ ਹੋ ਕੇ ਵੋਟਾਂ ਪਾ ਦਿੰਦੀ ਹੈ, ਮੁੜ ਕੇ ਪਿੱਛੇ ਪਿੱਛੇ ਫਿਰੀ ਜਾਂਦੀ ਹੈ ਇਹਨਾਂ ਦੇ ਝੋਲਾ ਚੱਕਾਂ ਦੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਲੋਕ ਇਕੱਠੇ ਹੋ ਕੇ ਇਹ ਚੀਜ਼ਾਂ ਮੰਗ ਹਾਅ ਦਾ ਨਾਅਰਾ ਮਾਰਨ, ਆਪਦੀ ਸੁਵਿਧਾ ਆਪਦੀ ਲੈਣ, ਲੋਕਾਂ ਸਰਕਾਰਾਂ ਤੋਂ ਲੜ ਭਿੜ ਕੇ ਇਕੱਠ ਕਰਨ, ਲੜਾਈਆਂ ਕਰਨ, ਏਕਾ ਰੱਖਣ, ਫੇਰ ਹੀ ਕੁਝ ਬਣੂਗਾ ਜੀ, ਊਂ ਤਾਂ ਕੁਝ ਬਣਦਾ ਨਹੀਂ ਹੈਗਾ।